ਅੱਜ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਕਿਸਾਨ ਵਿੰਗ ਵੱਲੋਂ ਕਿਸਾਨਾਂ ਨਾਲ ਜੁੜੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਤੋਂ ਬਾਅਦ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਕੀਤੀ ਗਈ।
ਔਰ ਅੱਜ ਦੀ ਮੀਟਿੰਗ ਦਾ ਏਜੰਡਾ ਇਹ ਹੈ, ਅਸੀਂ ਨਵੇਂ ਨਿਯੁਕਤ ਕੀਤੇ ਸਾਰੇ ਜਿਹੜੇ ਸਾਡੇ ਪਹਿਲਾਂ ਅਸੀਂ ਹਲਕਾ ਪ੍ਰਧਾਨ ਲਾਏ ਸੀਗੇ ਅਤੇ ਫਿਰ ਉਸ ਤੋਂ ਬਾਅਦ ਅਸੀਂ ਬਲੋਕ ਲੈਵਲ 'ਤੇ ਲਾਏ ਅਤੇ ਹੁਣ ਪਿੰਡਾਂ ਦੇ ਵਿੱਚ ਅਸੀਂ 11-11 ਮੈਂਬਰੀ ਕਮੇਟੀਆਂ ਬਣਾਉਣੀਆਂ ਨੇ ਅਤੇ ਉਹ ਜਿਹੜੀਆਂ ਕਿ ਜੋ ਸਰਕਾਰ ਦੇ ਉੱਤੋਂ ਹੁਕਮ ਆਉਣਗੇ, ਉਹਦੇ ਅਨੁਸਾਰ ਅਸੀਂ ਕੰਮ ਕਰਾਂਗੇ ਅਤੇ ਔਰ ਕਿਸਾਨ ਪੱਖੀ ਕੰਮ ਹੋਰ ਵੀ ਜੋ ਹੋਣਗੇ, ਕਿਸਾਨਾਂ ਪੱਖੀ ਕੰਮ ਉਹ ਸਾਰੇ ਕੀਤੇ ਜਾਣਗੇ ਜੀ। ਜੋ ਕਿਸਾਨਾਂ ਦੀ ਜੋ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਮੁੱਢਲੀਆਂ ਲੋੜਾਂ ਨੇ ਜੋ ਵੀ ਹੈ, ਚਾਹੇ ਖਾਦ, ਬੀਜ, ਪਾਣੀ, ਬਿਜਲੀ ਦੇ ਇਹੋ ਜਿਹੇ ਮੁੱਦੇ, ਉਹਨਾਂ ਲਈ ਇਸ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਪਿੰਡਾਂ ਦੇ ਵਿੱਚ, ਤਾਂ ਕਿ ਸਾਡਾ ਇੱਕ ਸਿਸਟਮ ਬਣ ਜਾਵੇ, ਜੇ ਕਿਤੇ ਇੱਕ ਤਾਂ ਪ੍ਰੋਬਲਮ ਆ ਉਹ WhatsApp group 'ਚ ਪਾਵੇ ਤਾਂ ਉੱਥੇ ਸਾਰਿਆਂ ਨੂੰ ਪਤਾ ਲੱਗ ਜਾਵੇ ਉੱਥੇ ਆਹ ਪ੍ਰੋਬਲਮ ਆ। ਇਸ ਲਈ ਅਸੀਂ ਇਹ ਸਾਰਾ ਸੰਗਠਨ ਅਸੀਂ ਦੁਬਾਰਾ ਇਹਨੂੰ ਰਿਵਾਈਵ ਕਰਕੇ ਦੁਬਾਰਾ ਸਾਰੇ ਕਰ ਰਹੇ ਹਾਂ ਜੀ।
ਜੀ, ਮੇਨ ਮੁਸ਼ਕਲਾਂ ਕੀ ਆ ਰਹੀਆਂ, ਪਤਾ ਲੱਗਿਆ ਤੁਹਾਡੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ?
ਸਰ, ਮੇਨ ਮੁਸ਼ਕਲਾਂ ਤਾਂ ਪਹਿਲਾਂ ਤਾਂ DAP ਦੀ ਆ ਰਹੀ ਸੀ ਮੇਨ ਜੀ, ਉਹ ਸਾਰੀ ਸੋਲਵ ਕੀਤੀ ਗਈ ਜੀ। ਹਾਂਜੀ, ਮੇਨ ਮੁਸ਼ਕਲ ਫਸਲ ਬੀਜਣ ਦੀ ਆ ਰਹੀ ਸੀਗੀ। ਬਾਕੀ ਜਿਹੜੇ ਹੜ੍ਹ ਪੀੜਤ ਇਲਾਕੇ ਆ, ਉੱਥੇ ਮਿੱਟੀ ਪੱਧਰ ਕਰਨ ਦੀ, ਉੱਥੇ ਦੇਖੋ ਤੁਸੀਂ ਕਿਵੇਂ ਲੋਕਾਂ ਨੇ, ਸਾਡੇ ਪੰਜਾਬ ਦੇ ਲੋਕਾਂ ਨੇ ਹੀ ਉੱਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਆ। ਉਹਨਾਂ ਦੇ ਤੇ ਸਾਡੀ ਸਰਕਾਰ ਨੇ ਉਹਨਾਂ ਦਾ ਇਹ ਸਾਥ ਦਿੱਤਾ ਵੀ ਜਿਸ ਤਰ੍ਹਾਂ ਖੇਤ ਉਸਦੀ ਰੇਤ, ਉਹਦੇ ਅਕੋਰਡਿੰਗ ਉਹ ਜ਼ਿਮੀਂਦਾਰ ਆਪਦੇ ਖੇਤ 'ਚੋਂ ਰੇਤ ਚੱਕਦਾ, ਉਹ ਵੇਚ ਦਿੰਦਾ ਅਤੇ ਜੇ ਉਹਨੂੰ ਉਹਦੀ ਆਮਦਨ ਆਉਂਦੀ ਆ, ਤਾਂ ਕਿ ਉਹਦਾ ਕੁਛ ਨਾ ਕੁਛ, ਉਹਦਾ ਸਾਰਾ ਨੁਕਸਾਨ ਨਹੀਂ ਪੂਰਾ ਕੀਤਾ ਜਾ ਸਕਦਾ, ਕੁਛ ਨਾ ਕੁਛ ਜੋ ਹੋਇਆ ਪੂਰਾ ਕੀਤਾ। ਸਰਕਾਰ ਨੇ 20,000 ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੀ ਦਿੱਤਾ ਵਾ ਉਹਨਾਂ ਦਾ। ਔਰ ਉਹਨਾਂ ਦਾ ਜੋ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉੱਥੇ ਆਉਣਗੀਆਂ, ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਇੱਧਰ ਉੱਧਰ ਰਲ ਗਈਆਂ, ਉਹਦੇ ਸੰਬੰਧੀ ਜੋ ਵੀ ਉਹਨਾਂ ਦੀਆਂ ਹੋਣਗੀਆਂ ਮਿਣਤੀਆਂ ਗਿਣਤੀਆਂ, ਉਹ ਵੀ ਸਰਕਾਰ ਉਹਨਾਂ ਨੂੰ ਕਰਵਾ।
ਜਿਵੇਂ ਕਿ ਤੁਸੀਂ ਕਹਿ ਰਹੇ ਰੇਤਾ ਵਗੈਰਾ ਮਿੱਟੀ ਜਿਹੜੀ ਆਉਂਦੀ, ਉਹਦੇ ਨਾਲ ਕਈ ਜਗ੍ਹਾ ਫਸਲਾਂ ਜੇ ਪ੍ਰੋਪਰ ਚੱਲੀਆਂ ਨਹੀਂ ਹੈਗੀਆਂ, ਉਹਨਾਂ ਦਾ ਕਿਸ ਤਰ੍ਹਾਂ ਸੋਚ ਰਹੇ ਹੋ ਸਰ?
ਨਹੀਂ, ਚੱਲਣਗੀਆਂ ਫਸਲਾਂ ਜੀ। ਉਹ ਚਲੋ ਪਹਿਲੀ ਵਾਰੀ ਹੁੰਦਾ, ਉੱਪਰ ਰੇਤਾ ਚੜ੍ਹਿਆ ਹੁੰਦਾ ਜੀ। ਹੁਣ ਰੇਤਾ ਜਾਂ ਤਾਂ ਕਰਾਹ ਨਾਲ ਪਾਸੇ ਲਾਹਿਆ ਜਾਊਗਾ ਜੀ, ਜਾਂ ਉਹਨੂੰ ਉੱਥੋਂ ਚੁਕਾ ਕੇ ਹੋਰ ਦੂਜੀ ਥਾਂ ਟਰਾਂਸਪੋਰਟ ਕਰਕੇ ਸਿੱਟਿਆ ਜਾਊਗਾ ਜੀ। ਉਹ ਜ਼ਮੀਨ ਤਾਂ ਥੱਲਿਓਂ ਉਪਜਾਊ ਨਿਕਲੀ ਆਉਣੀ ਆ ਫਿਰ ਵੀ। ਔਰ ਫਿਰ ਇੱਥੇ ਇੱਕ ਹੋਰ ਫਰਕ ਪੈਂਦਾ, ਜਦੋਂ ਹੜ੍ਹ ਦਾ ਪਾਣੀ ਆਉਂਦਾ ਨਾ, ਉਹ ਧਰਤੀ ਨੂੰ ਉਪਜਾਊ ਬਣਾ ਜਾਂਦਾ ਵਾ ਅਤੇ ਉੱਥੇ ਬਹੁਤ ਚਿਰ ਖਾਦ ਪਾਉਣ ਦੀ ਲੋੜ ਨਹੀਂ ਪੈਂਦੀ ਗੀ। ਇਸ ਲਈ ਉਹਦਾ ਕੋਈ ਨੁਕਸਾਨ, ਉਹਦਾ ਯਾਨੀ ਬੇਸਿਕਲੀ ਫਸਲ ਦੇ ਉੱਤੇ ਕੋਈ ਨੁਕਸਾਨ ਨਹੀਂ। ਫਸਲਾਂ ਉਵੇਂ ਲਹਿਰਾਉਣਗੀਆਂ ਪੰਜਾਬ ਦੀਆਂ, ਜਿਵੇਂ ਅੱਗੇ ਲਹਿਰਾਉਂਦੀਆਂ।
ਸਰ, ਕਿੰਨੇ ਪਿੰਡਾਂ 'ਚ ਕਵਰ ਕੀਤੇ ਗਏ ਜੀ? ਕਿੰਨੇ ਪਿੰਡਾਂ ਤੇ ਕਮੇਟੀਆਂ ਬਣਾਈਆਂ ਗਈਆਂ?
ਇਹ ਤਕਰੀਬਨ ਅਸੀਂ ਹਾਲੇ ਤਾਂ ਕਮੇਟੀਆਂ ਦੀ ਸ਼ੁਰੂਆਤ ਆ ਜੀ ਅਤੇ ਕਮੇਟੀਆਂ ਦੀ ਸ਼ੁਰੂਆਤ ਆ, ਅੱਜ ਮੀਟਿੰਗ ਸੱਦੀ ਆ ਜੀ। ਹਾਲੇ ਅਸੀਂ ਪਿੰਡਾਂ 'ਚੋਂ ਪਹਿਲਾਂ ਹਰ ਇੱਕ ਪਿੰਡ ਵਿੱਚੋਂ ਇੱਕ ਇੱਕ ਬੰਦਾ ਲਿਆ ਸੀਗਾ। ਹੁਣ ਅਸੀਂ ਘੱਟੋ ਘੱਟ ਵੀ ਇੱਥੇ 11-11 ਮੈਂਬਰੀ ਕਮੇਟੀਆਂ ਬਣਾ ਕੇ ਜੋ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨ ਵਿੰਗ ਖੜ੍ਹਾ ਹੋਊ।
ਹੈਂ?
ਕਮੇਟੀ ਕੰਮ ਕੀ ਕਰੂਗੀ ਜੀ, ਕਿੱਦਾਂ?
ਕੰਮ ਉੱਥੇ ਜ਼ਿਮੀਂਦਾਰਾਂ ਦੀਆਂ ਮੁਸ਼ਕਲਾਂ ਜੀ, ਜੋ ਵੀ ਮੁਸ਼ਕਲਾਂ ਜ਼ਿਮੀਂਦਾਰਾਂ ਨੂੰ ਆਉਣਗੀਆਂ ਉਹ ਸਾਰਾ ਕੰਮ ਕਰੂਗੀ। ਜੋ ਸਰਕਾਰ ਦੀਆਂ ਨੀਤੀਆਂ ਹੋਣਗੀਆਂ ਉਹ ਗਾਹਾਂ ਤੱਕ ਪਹੁੰਚਾਉਣ ਲਈ, ਲੋਕਾਂ ਤੱਕ ਪਹੁੰਚਾਉਣ ਲਈ ਲੋਕ ਉਹ ਸਾਰੇ ਕੰਮ ਕਰੂਗੀ। ਜੋ ਵੀ ਨਵੀਂ ਨੀਤੀ ਆਊਗੀ ਸਰਕਾਰ ਦੀ ਜਾਂ ਪੁਰਾਣੀਆਂ ਨੇ, ਕਈਆਂ ਨੂੰ ਲੋਕ ਬੈਨੀਫਿਟ ਨਹੀਂ ਮਿਲਦੇ ਜ਼ਿਮੀਂਦਾਰਾਂ ਦੇ, ਜੋ ਕੰਮ ਨੇ, ਚਾਹੇ ਉਹ ਤਹਿਸੀਲ ਲੈਵਲ ਤੱਕ ਕੰਮ ਆ, ਚਾਹੇ ਡਿਸਟ੍ਰਿਕਟ ਲੈਵਲ ਤੱਕ ਕੰਮ ਆ, ਕੋਈ ਵੀ ਕੰਮ ਆ, ਉਹ ਉਹਨਾਂ ਦਾ ਕਮੇਟੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਹੈ।
ਤੇ ਰਿਪੋਰਟ ਕਿਹਨੂੰ ਕਰੂਗੀ ਸਰ? ਰਿਪੋਰਟ ਕਿਹਨੂੰ ਕਰੂਗੀ ਕਮੇਟੀ?
ਕਮੇਟੀ ਰਿਪੋਰਟ ਸਾਨੂੰ ਕਰੂਗੀ, ਅਸੀਂ ਅੱਗੇ ਕਰਾਂਗੇ, ਅੱਗੇ ਸਾਡੀ ਸਰਕਾਰ ਤੱਕ ਜਾਊਗੀ ਜੀ ਇਹ ਜੋ ਵੀ ਹੋਊਗੀ।
ਕੁੱਲ ਮਿਲਾ ਕੇ ਲੋਕਾਂ ਨੂੰ ਰਾਹਤ ਮਿਲੇਗੀ ਕਿਸਾਨ?
ਬਿਲਕੁਲ ਲੋਕਾਂ ਨੂੰ ਰਾਹਤ ਮਿਲੂਗੀ ਜੀ ਕਿ ਲੋਕਾਂ ਨੂੰ ਅੱਗੇ ਨਾਲੋਂ ਸੌਖਾ ਮਹਿਸੂਸ ਕਰਾਉਣਾ ਜੀ, ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ, ਦਿਹਾੜੀਆਂ ਭੰਨ ਕੇ ਸ਼ਹਿਰ ਦੇ ਵਿੱਚ ਜਾਂਦੇ ਆ ਜੀ, ਉਹਨਾਂ ਦੀ ਲੋਕਾਂ ਦੀ ਉਹ ਘੱਟੋ ਘੱਟ ਉਹ ਬਚਤ ਹੋ ਸਕੇ ਵੀ ਜਿਹੜੀ ਉਹ, ਤਾਂ ਕਿ ਜਿਹੜੀ ਕਮੇਟੀ ਆ ਲੈਵਲ 'ਤੇ ਉਹ ਸਾਡੇ ਅਫਸਰ ਸਾਹਿਬਾਨਾਂ ਨਾਲ ਉਹਨਾਂ ਦੀ ਮੀਟਿੰਗ ਕਰਾਈ ਜਾਊਗੀ ਤਾਂ ਕਿ ਉੱਥੇ ਬੈਠੇ ਹੀ ਉਹਨਾਂ ਦਾ ਕੰਮ ਹੋ ਸਕੇ।
ਤੇ ਕਦ ਤੱਕ ਸਰ ਪੂਰਾ ਪ੍ਰੋਸੀਜਰ ਪੂਰਾ ਹੋ ਜਾਊ?
ਇਹ ਸੀ ਜੀ, ਦੇਖੋ ਟਾਰਗੇਟ ਤਾਂ ਸਾਡਾ ਤਾਂ 22 ਤੱਕ ਹੀ ਸੀਗਾ ਜੀ, ਪਰ ਅਸੀਂ ਹੁਣ ਥੋੜ੍ਹੇ ਜਿਹੇ ਇਹਨਾਂ ਤੋਂ ਐਕਸਟੈਂਸ਼ਨ ਲੈਂਦੇ ਹਾਂ ਸਿੱਧੂ ਸਾਹਿਬ ਤੋਂ। ਅਸੀਂ 2-4 ਦਿਨਾਂ ਦੇ ਵਿੱਚ ਹੋਰ ਸਾਰਾ ਕੰਪਲੀਟ ਕਰਕੇ ਇਹਨਾਂ ਦੇ ਸਪੁਰਦ ਕਰ ਦੇਣਾ ਜੀ। ਫਿਰ ਇਹ ਅਨਾਉਂਸਮੈਂਟ ਕਰਨਗੇ ਅਤੇ ਫਿਰ ਉਹ ਤੋਂ ਬਾਅਦ ਵਰਕ ਚਾਲੂ ਹੋ ਜਾਊ।
ਅੱਜ ਜਿਹੜੀ ਅਸੀਂ ਮੀਟਿੰਗ ਰੱਖੀ ਹੈ, ਇਹ ਹੈਗਾ ਕਿਸਾਨ ਵਿੰਗ ਦੀ ਮੀਟਿੰਗ ਹੈ। ਇਹਦੇ ਵਿੱਚ ਅਸੀਂ ਕਿਸਾਨ ਵਿੰਗ ਦਾ ਸੰਗਠਨ ਪਾਰਟੀ ਲਈ ਜੋ ਕੰਮ ਕਰਨ ਵਾਲਾ ਹੈਗਾ, ਅੱਗੇ ਪਲੈਨਿੰਗ ਹੈਗੀ ਹੈ, ਜੋ ਕਿਸਾਨਾਂ ਲਈ ਸਹੂਲਤਾਂ ਸਰਕਾਰ ਵੱਲੋਂ ਆਈਆਂ ਨੇ ਉਹਦੀ ਜਾਣਕਾਰੀ ਅਤੇ ਜਿਹੜੀਆਂ ਐਕਚੁਅਲੀ ਅੱਗੇ ਲੋੜ ਹੈਗੀ ਹੈ, ਕੀ ਕੀ ਸਾਨੂੰ ਚਾਹੀਦਾ, ਕੀ ਕੀ ਅੱਗੇ ਜਾ ਕੇ ਸਰਕਾਰ ਕਰ ਸਕਦੀ ਹੈ, ਉਹਦੇ ਸੰਬੰਧ ਵਿੱਚ ਮੀਟਿੰਗ ਹੈ।
ਇਹਦੇ 'ਚ ਸਰ ਮੇਨ ਏਜੰਡਾ ਕੀ ਹੈ ਮੀਟਿੰਗ ਦਾ, ਜਿਹੜੇ ਹੈਗੇ ਆ ਮੇਨ ਏਜੰਡਾ ਕੀ ਹੈ ਮੀਟਿੰਗ ਦਾ?
ਮੇਨ ਜਿੰਨਾ ਪਿੰਡ ਕਮੇਟੀਆਂ, ਵਿਲੇਜ ਜਿਹੜੇ ਅਸੀਂ ਬਣਾ ਰਹੇ ਹਾਂ ਕਮੇਟੀ, ਉਹਦੇ ਵਾਸਤੇ।
ਕੀ ਹੜ੍ਹ ਪੀੜਤਾਂ ਵਾਸਤੇ ਅੱਗੇ ਅੱਗੇ ਵਰਕ ਹੋਏਗਾ ਇਸ ਵਿੱਚ?
ਉਹ ਵੈਸੇ ਤਾਂ ਤੁਸੀਂ ਦੇਖਿਆ ਵੀ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਖਰਾਬਾ ਜਿਹੜਾ ਇਸ ਵਾਰੀ 20,000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਹੜ੍ਹ ਪੀੜਤਾਂ ਲਈ ਦਿੱਤਾ ਹੈ। ਅਤੇ ਅੱਗੇ ਵੀ ਜਿਹੜਾ ਹੈਗਾ ਹੁੰਦਾ, ਜਿਵੇਂ 1,85,000 ਕੁਇੰਟਲ, ਮੈਂ ਪਨਸੀਡ ਦਾ ਚੇਅਰਮੈਨ ਵੀ ਹਾਂ, 1,85,000 ਕੁਇੰਟਲ ਅਸੀਂ ਬੀਜ ਫਰੀ ਵੰਡਿਆ ਹੈ ਹੜ੍ਹ ਪੀੜਤਾਂ ਲਈ। 60,000 ਕੁਇੰਟਲ ਅਸੀਂ 50% ਸਬਸਿਡੀ 'ਤੇ ਦਿੱਤਾ ਹੈ। ਅਤੇ ਯਾਨੀ ਕਿ ਪਹਿਲੀ ਵਾਰ ਹੋਇਆ ਵੀ ਇੰਨਾ, ਮੈਨੂੰ 3 ਸਾਲ ਹੋ ਗਏ ਚੇਅਰਮੈਨ ਬਣੇ ਨੂੰ, ਜਾਂ ਉਦੋਂ ਪਹਿਲਾਂ ਮੈਂ ਆਪਣੇ ਡਾਟੇ ਸਰਕਾਰਾਂ 'ਚ ਵੇਖੇ ਨੇ, ਕਿਸੇ ਨੇ ਵੀ ਇੰਨੀ ਹੈਲਪ ਨਹੀਂ ਕਿਸਾਨਾਂ ਦੀ ਕੀਤੀ ਹੈਗੀ।
ਆਉਣ ਵਾਲੇ ਸਮੇਂ 'ਚ ਕਿਸਾਨਾਂ ਦੀ ਹੋਰ ਸਰਕਾਰ ਵੱਲੋਂ ਕੀ ਮਤਲਬ ਕਿ ਸਹੂਲਤਾਂ ਦਿੱਤੀ ਜਾ ਸਕਦੀ ਹੈ?
ਬਹੁਤ ਕੁਛ ਹੈ ਐਕਚੁਅਲੀ ਕਿਸਾਨਾਂ ਲਈ। ਮੈਂ ਕਹਿ ਸਕਦਾ ਜਿਹੜਾ ਕਿਸਾਨਾਂ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਉਹ ਅੱਜ ਤੱਕ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ। ਜਿਵੇਂ ਤੁਸੀਂ ਵੇਖਿਆ ਵੀ ਜਿਹੜੇ ਲੋਕ ਮੁਲਾਜ਼ਮ ਟਾਈਪ ਜਿਹੜੇ ਜਾਂਦੇ ਨੇ, ਉਹ 9 ਵਜੇ ਜਾਂਦੇ ਨੇ, ਸ਼ਾਮ ਨੂੰ 5 ਵਜੇ ਘਰੇ ਆ ਜਾਂਦੇ ਨੇ, ਉਹਨਾਂ ਨੂੰ ਚੰਗੀ ਤਨਖਾਹ ਮਿਲਦੀ ਹੈ। ਪਰ ਕਿਸਾਨ ਦੀ ਜੂਨ ਵਿਚਾਰੇ ਦੀ ਬੁਰੀ ਸੀਗੀ। ਜਿਵੇਂ ਅਸੀਂ ਖੇਤਾਂ ਦੇ ਵਿੱਚ ਪਾਣੀ ਲਾਉਣ ਜਾਂਦੇ ਸੀਗੇ, ਸਾਡੀ ਲਾਈਟ ਦਾ ਜਿਹੜਾ ਪ੍ਰਬੰਧ ਸੀ ਰਾਤ ਨੂੰ ਹੀ ਹੁੰਦਾ ਸੀ ਤਕਰੀਬਨ। ਪਤਾ ਨਹੀਂ ਸਾਡੇ ਨਾਲ ਕੀ ਦੁਸ਼ਮਣੀ ਸੀ ਉਹਨਾਂ ਲੋਕਾਂ ਦੀ। ਅਤੇ ਮਾਨ ਸਾਹਿਬ ਨੇ ਸੋਚ ਕੇ, ਕਿਉਂਕਿ ਮਾਨ ਸਾਹਿਬ ਆਪ ਖੇਤੀ ਕਰਨ ਵਾਲੇ ਬੰਦੇ ਨੇ, ਸੀਐਮ ਸਾਹਿਬ ਖੇਤੀ ਕਰਦੇ ਕਰਦੇ ਪਿੰਡਾਂ 'ਚੋਂ ਗਏ ਨੇ ਅਤੇ ਉਹਨਾਂ ਨੂੰ ਪਤਾ ਸੀਗਾ ਵੀ ਜ਼ਿਮੀਂਦਾਰਾਂ ਦੀ ਤਕਲੀਫਾਂ ਕੀ ਨੇ ਅਤੇ ਜ਼ਿਮੀਂਦਾਰਾਂ ਨੂੰ ਚਾਹੀਦਾ ਕੀ ਹੈ। ਉਹਨਾਂ ਨੇ ਸਵੇਰੇ ਬਿਜਲੀ ਜਿਹੜੀ ਹੈਗੀ ਹੈ, ਬਿਜਲੀ ਯਾਨੀ ਕਿ ਦਿਨੇ ਅਸੀਂ ਜਦੋਂ ਵੀ ਖੇਤ ਜਾਂਦੇ ਹਾਂ ਤਾਂ ਘੱਟੋ ਘੱਟ ਮੋਟਰਾਂ ਦਾ ਪਾਣੀ ਜਿਹੜਾ ਹੈਗਾ ਬਹੁਤ ਵਧੀਆ, ਅਸੀਂ ਨਾਲ ਦੀ ਨਾਲ ਮੋਟਰ ਚਲਾਉਂਦੇ ਹਾਂ ਤਾਂ ਆਪਣੀ ਫਸਲ ਮਾਰ ਲੈਂਦੇ ਹਾਂ। ਬਹੁਤ ਫਾਇਦਾ ਹੋਇਆ। ਜਿਵੇਂ ਨਹਿਰੀ ਪਾਣੀ ਆਪਾਂ ਪਹਿਲਾਂ 27-28% ਜਿਹੜਾ ਹੈਗਾ ਸੀ ਪਾਣੀ ਵਰਤਦੇ ਸੀਗੇ, ਹੁਣ ਜਦੋਂ ਦੀ ਮਾਨ ਸਰਕਾਰ ਆਈ ਹੈ ਜਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੀ ਡੋਰ ਸਾਂਭੀ ਹੈ ਤਾਂ 85% ਪਾਣੀ ਜਿਹੜਾ ਹੈਗਾ ਅਸੀਂ ਆਪਣੇ ਖੇਤਾਂ ਨੂੰ ਲਾਇਆ ਅਤੇ ਉਸ ਤੋਂ ਬਾਅਦ 100% ਤੱਕ ਇਸ ਸਾਲ ਕੋਸ਼ਿਸ਼ ਹੈਗੀ ਵੀ 100% ਤੱਕ ਪਹੁੰਚ ਜਾਊਗਾ। ਤੁਸੀਂ ਵੇਖਿਆ ਜਿੱਥੇ ਨਹੀਂ ਨਹਿਰੀ ਪਾਣੀ ਜਾ ਸਕਦਾ ਸੀਗਾ ਉੱਥੇ ਵੀ ਪਾਣੀ ਚਲਾ ਗਿਆ।
ਇੱਕ ਸਰ, ਜਿਹੜਾ ਹੜ੍ਹਾਂ ਦੇ ਨਾਲ ਕਈਆਂ ਦੇ ਖੇਤਾਂ ਦੇ ਵਿੱਚ ਜਿਹੜੀ ਮਿੱਟੀ ਕਾਫੀ ਰੁੜ ਕੇ ਆਈ ਸੀਗੀ, ਗੰਦ ਕਾਫੀ ਆਇਆ ਸੀਗਾ, ਉਹ ਆਪਣੇ ਹੀ ਸਿਰ ਦੇ ਉੱਤੇ ਆਪ ਖਰਚਾ ਕਰਕੇ ਉਹਦੀ ਸਫਾਈ ਕਰਾ ਰਹੇ, ਉਹਦੇ ਵਿੱਚ ਸਰਕਾਰ ਦਾ ਕੋਈ ਯੋਗਦਾਨ ਨਹੀਂ ਹੈਗਾ। ਕਾਫੀ ਜਿਹੜੀ ਕਿਸਾਨ ਜਿਹੜੇ ਇਸ ਚੀਜ਼ ਨੂੰ ਕਹਿ ਰਹੇ ਨੇ, ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ।
ਪਤਾ ਕੀ ਹੈ, ਚਲੋ ਤੁਸੀਂ ਪੱਤਰਕਾਰ ਹੋ, ਉਹ ਸੋਸ਼ਲ ਮੀਡੀਆ ਵਾਲੇ ਪਤਾ ਨਹੀਂ ਕਿੱਥੋਂ ਲੱਭ ਲੈਂਦੇ ਨੇ।
ਕਿ ਕਿਸਾਨ ਆਪ ਪਾ ਰਹੇ ਨੇ, ਕਈ ਕਿਸਾਨਾਂ ਨੇ ਆਪ ਹੀ ਪਾਈ।
ਜਿਹਦਾ ਖੇਤ ਉਹਦੀ ਰੇਤ ਹੈ, ਪਹਿਲੀ ਵਾਰ ਹੋਇਆ। ਮੈਂ ਉੱਧਰ ਜਾ ਕੇ ਆਇਆ ਜਿੱਥੇ ਹੜ੍ਹ ਆਏ ਨੇ, ਫਿਰੋਜ਼ਪੁਰ ਵਗੈਰਾ ਅਤੇ ਜੰਡਾਲਾ, ਜਿੱਥੇ ਉਹ ਲੋਕ ਕਹਿੰਦੇ ਆ ਵੀ ਅਸੀਂ ਯਾਰ ਜਿਹੜਾ ਸਾਡਾ ਨੁਕਸਾਨ ਹੋਇਆ ਹੋਇਆ, ਜਦੋਂ ਦੇ ਮਾਨ ਸਾਹਿਬ ਨੇ ਇਹ ਕਰਿਆ ਵੀ ਜਿਹਦਾ ਖੇਤ ਉਹਦੀ ਰੇਤ, ਉਹਦੇ ਵਿੱਚ ਉਹਨਾਂ ਨੇ ਬਹੁਤ ਰਾਹਤ ਮਹਿਸੂਸ ਕੀਤੀ ਹੈ। ਕਈ ਬੰਦਿਆਂ ਨੇ ਦੱਸਣਾ ਸੀਗਾ ਵੀ ਸਾਡੀ 50-50, 60-60 ਲੱਖ ਰੁਪਏ ਦੀ ਅਸੀਂ ਰੇਤ ਖੇਤ ਦੇ ਵਿੱਚੋਂ ਚੱਕੀ ਹੈ।